ਕਿਸਾਨ ਵੀਰੋ, ਤਰੀਕ ਅੱਜ ਹੋ ਗਈ ਛੇ ਫਰਵਰੀ ਦੋ ਹਜ਼ਾਰ ਛੱਬੀ ਤੇ ਕੋਟਕਪੂਰੇ ਆਏ ਆ ਵੀ ਤੂੜੀ ਦੀ ਬੋਲੀ ਤੇ ਸਵੇਰ ਦੇ ਵੀ ਜਿਹੜੇ ਸਾਢੇ ਸੱਤ ਹੋ ਚੁੱਕੇ ਆ। ਤੇ ਟਰਾਲੀਆਂ ਦੀ ਗੱਲ ਕਰੀਏ ਵੀ ਅੱਜ ਜਿਹੜੀਆਂ ਪੂਰੀਆਂ ਅਠਾਰਾਂ ਉੱਨੀ ਨਗ ਜਿਹੜੇ ਅੱਜ ਤੂੜੀ ਦੇ ਆਏ ਆ, ਤੇ ਤੁਸੀਂ ਲਾਈਨ ਦੇਖ ਸਕਦੇ ਹੋ, ਉਹ ਪਰੇ ਤੱਕ ਗਈ ਅੱਜ। ਤੇ ਬਾਕੀ ਵੀ ਅੱਜ ਦਾ ਜਿਹੜਾ ਰੇਟ ਦੇਖਾਂਗੇ ਕਿੱਥੋਂ ਤੱਕ ਜਿਹੜਾ ਜਾਂਦਾ। ਤੇ ਕੱਲ ਦੇ ਰੇਟ ਦੀ ਗੱਲ ਕਰੀਏ ਵੀ ਟੌਪ ਦਾ ਰੇਟ ਕੱਲ ਦਾ ਸੀ ਚਾਰ ਸੌ ਤੇ ਪਚਾਨਵੇਂ ਰੁਪਏ। ਤੇ ਬਾਕੀ ਅੱਜ ਦਾ ਦੇਖਾਂਗੇ ਬਈ ਅੱਜ ਰੇਟ ਕਿੱਥੋਂ ਤੱਕ ਜਾਂਦਾ। ਟਰਾਲੀਆਂ ਬਹੁਤ ਜ਼ਿਆਦਾ ਆਈਆਂ ਤੇ ਗਾਹਕ ਦੀ ਗੱਲ ਕਰੀਏ ਵੀ ਗਾਹਕ ਥੋੜਾ ਜਿਹਾ ਘੱਟ ਆ ਅੱਜ। ਬਾਕੀ ਦੇਖਾਂਗੇ ਡੇਲੀ ਦਾ ਰੇਟ ਹੁੰਦਾ ਕਿੱਥੋਂ ਤੱਕ ਜਾਂਦਾ ਹੈ।
ਬਹੁਤ ਬਹੁਤ ਧੰਨਵਾਦ ਜੀ ਕਰਮਜੀਤ ਸਿੰਘ ਬਾਈ ਜੀ।
ਲਾ ਘੁੰਮ ਲਾ ਲਾ ਜੀਰੇ ਲਾਉਣ ਦੀ ਲੋੜ ਨਹੀਂ, ਉੱਥੇ ਤੂੜੀ ਲਾ ਲਿਆ ਬਸ ਇੱਕੋ ਹੀ ਹੈ ਨਾ।
ਬਹੁਤ ਬਹੁਤ ਧੰਨਵਾਦ ਜੀ। ਆਹ ਕੱਢੀ ਸੀ ਬਾਈ ਨੇ ਥੋੜੀ ਜੀ।
ਆਹ ਪਈ
ਹਾਂ,
ਢਕੀ ਵਾਲੀ ਹੈ।
ਆ ਗਿਆ ਲਿਆ ਆ ਵੀ ਇੱਧਰ ਆ ਗਿਆ।
ਹੈਂ?
ਬਾਹਰ ਦੀ ਹੋਊਗੀ ਹਨਾ? ਬਾਹਰ ਦੀ ਹੈ, ਬਾਹਰ ਦੀ ਹੈ, ਬਾਹਰ ਦੀ ਹੈ।
ਬਾਹਰ ਦੀ ਹੈ ਬਾਈ, ਐ ਨਿਕਲੂ ਸਾਰੀ, ਗਿੱਲੀ ਗੁੱਲੀ ਤਾਂ ਨਹੀਂ।
ਹਾਂ, ਇਹ ਨਿਕਲ ਆਇਆ ਯਾਰ, ਇਹ ਯਾਰ ਬਈ ਆਏ ਨਿਕਲੂ ਆਇਆ ਇਹ ਬਾਂਦਰ ਦੀ ਕਹਿ ਰਹੀਏ।
ਬਾਹਰ ਦੀ ਤੂੜੀਆਂ ਦੇ ਨਾਲ ਦੀ ਬਾਈ ਬੋਲੋ,
ਆਲਾ ਰਾਓ ਜੀ, ਬਹੁਤ ਬਹੁਤ ਧੰਨਵਾਦ ਜੀ। ਰਾਮ ਰਾਮ ਜੀ।
ਬਾਹਰ ਦੀ ਤੂੜੀਆਂ ਦੇ ਨਾਲ ਦੀ ਬਾਈ ਬੋਲੋ, ਗਿੱਲੀ ਨਾ ਹੋਵੇ ਬਾਈ।
ਨਹੀਂ ਬਾਈ, ਗਿੱਲੀ ਨਹੀਂ, ਆਹ ਚੀਜ਼ ਨਿਕਲੂਗੀ, ਗਿੱਲੀ ਨਹੀਂ ਗੀ।
ਨਹੀਂ ਗਿੱਲੀ ਨਹੀਂ। ਹਾਂ ਬੱਗੂ ਜੱਗੇ
ਮੰਡੀ ਦੇ ਵਿੱਚ ਬਈ।
ਬੋਲਦਾ ਕੋਈ ਫੌਜੀਆ ਆ ਯਾਰ। ਤਿੰਨ ਸੌ ਰੁਪਿਆ ਯਾਰ, ਤਿੰਨ ਸੌ ਰੁਪਿਆ, ਤਿੰਨ ਸੌ ਰੁਪਿਆ
ਖੋਲ ਦਿੰਨੇ ਬਾਈ, ਖੋਲਣੀ ਯਾਰ, ਅੱਗੋਂ ਦੀ ਅੱਗੋਂ ਦੀ ਵੇਖ ਲਓ।
ਬਾਈ। ਥੋੜੀ ਥੋੜੀ ਤੂੜੀ ਲਾ ਦਿਆ ਕਰੋ ਯਾਰ ਪਿੱਛੇ।
ਲੱਖੇ ਚੱਲਦੀ ਆ।
ਤਿੰਨ ਸੌ ਰੁਪਿਆ
ਭਰਨਗੇ ਉਹ।
ਲਾ ਲਾ ਭਰਾਵਾ, ਇੰਨਾ ਟਾਈਮ ਲਾਤਾ ਯਾਰ। ਪਹਿਲਾਂ ਹੀ ਲਾ ਕੇ ਰੱਖ ਲਿਆ ਕਰੋ ਥੋੜੀ ਥੋੜੀ ਯਾਰ। ਗਿੱਲੀ ਗੁੱਲੀ ਤਾਂ ਨਹੀਂ।
ਪਾਲਾ ਵਾਲਾ।
ਪੰਜ, ਦਸ, ਵੀਹ, ਤੀਹ, ਸਾਢੇ ਤਿੰਨ ਸੌ, ਸੱਠ, ਸੱਤਰ, ਪਝੱਤਰ, ਤਿੰਨ ਸੌ ਪਝੱਤਰ, ਤਿੰਨ ਸੌ ਪਝੱਤਰ। ਬੋਲਾਂ ਬਾਈ ਕਿ ਨਾ? ਕਿਹੜਾ ਬੋਲੇ? ਅੱਸੀ ਰੁਪਏ, ਪਚਾਸੀ, ਨੱਬੇ, ਪਚਾਨਵੇਂ, ਤਿੰਨ ਸੌ ਪਚਾਨਵੇਂ। ਬੋਲਾਂਗੇ ਨਾ? ਤਿੰਨ ਸੌ ਪਚਾਨਵੇਂ ਰੁਪਏ ਬਾਈ। ਕਿਹਦੀ ਡਲੀ ਹੈ? ਆਪਣੀ ਹੈ?
ਹਾਈ।
ਤਿੰਨ ਸੌ ਪਚਾਨਵੇਂ, ਪੰਜਾਹ ਰੁਪਏ ਦੇ ਦੇ।
ਲੋ ਬਈ, ਤਿੰਨ ਸੌ ਤੇ ਪਚਾਨਵੇਂ ਰੁਪਏ ਵੀ ਲੱਗੀ ਆ ਪਹਿਲੀ ਟਰਾਲੀ ਤੇ ਬਾਹਰ ਦੀ ਤੂੜੀ ਆ। ਬਾਕੀ ਅੱਗੇ ਦੇਖਦੇ ਆ ਬਈ।
ਪੰਜਾਹ ਰੁਪਏ ਦੇ ਦੇ, ਪੰਜਾਹ ਤੂੰ ਦੇ ਦੇ ਬਾਈ, ਪੰਜਾਹ।
ਹਾਂ ਬਾਈ ਬੋਲੀ ਤੇ ਆ
ਲਓ ਵੀ ਅਗਲੀ ਟਰਾਲੀ ਤੂੜੀ ਕਰੋ ਚੈੱਕ।
ਹੈਂ। ਉਹ ਯਾਰ ਉਹ ਫੋਨ ਲਾ ਕੇ ਬਹਿ ਜਾਂਦੇ ਆ।
ਉਹ ਘਰੇ ਰੱਖ ਕੇ ਆਇਆ ਕਰੋ।
ਹੈਂ, ਘਰੇ ਰੱਖ ਲਿਆ, ਮੁੜ ਕੇ ਤੇਰੇ ਵਰਗਾ ਫੋਨ ਲਾ ਦੂ ਇੱਥੇ।
ਘਰੇ ਰੱਖਿਆ
ਕਿੱਧਰ ਗਿਆ?
ਫਿਰ ਮੈਂ ਸੁਣ ਫਿਰ
ਅੰਦਰ ਦੀ ਤੂੜੀ ਬੋਲੋ ਜੀ।
ਖਰੀਦ ਖਰੀਦਣ ਵਾਲਾ ਕਿਹੜਾ, ਸਾਰੇ ਵੇਚਣ ਵਾਲੇ ਆ। ਤੇ ਹੋਰ ਮੈਂ ਤਾਂ ਦੀਦਾ ਨਹੀਂ ਖਰੀਦਣ ਵਾਲਾ।
ਬਾਈ ਗੱਲਾਂ ਬਾਅਦ ਚ ਕਰ ਲਿਆ ਕਰ ਯਾਰ, ਤੈਨੂੰ ਕਿੰਨੇ ਵਾਰੀ ਸਮਝਾਇਆ। ਬੋਲੀ ਤੇ ਤਾਂ ਬੋਲਿਆ ਕਰੋ ਯਾਰ।
ਚੱਕਰੇ ਦੇ ਦੇ ਦੋ ਸੌ
ਬੋਲ ਫਿਰ। ਹੈਂ, ਚਾਰ ਸੌ ਰੁਪਿਆ, ਦੋ ਸੌ, ਚਾਰ ਸੌ ਰੁਪਿਆ, ਚਾਰ ਸੌ ਬੋਲਾਂ ਪੈ ਕਿ ਨਾ?
ਮਿੰਟੋ
ਚਾਰ ਸੌ ਰੁਪਏ ਬਾਈ ਆਪਣੇ ਬੱਗੂ।
ਲਓ ਵੀ ਚਾਰ ਸੌ ਰੁਪਏ ਲੱਗੀ ਆ ਵੀ ਆਹ ਤੂੜੀ ਅੰਦਰ ਦੀ। ਤੇ ਅੱਜ ਵੀ ਟਰਾਲੀਆਂ ਜ਼ਿਆਦੇ ਆ ਤੇ ਗਾਹਕ ਥੋੜਾ ਜਿਹਾ ਘੱਟ ਆ, ਤੇ ਚਾਰ ਸੌ ਅੰਦਰ ਦੀ ਤੂੜੀ ਵੀ ਲੱਗੀ ਆ ਤੇ ਬਾਕੀ ਅੱਗੇ ਦੇਖਾਂਗੇ।
ਆ ਜਾ। ਕਿਹਦੀ ਆ ਬਾਈ? ਲਾ ਲਿਆ ਕਰੋ ਤੂੜੀ ਯਾਰ।
ਅੰਦਰ ਦੀ
ਅੰਦਰ ਦੀ ਆ, ਅੰਦਰ ਦੀ ਥੋੜੀ ਬੋਲੋ ਜੀ।
ਸਿੱਖਾਂ ਵਾਲੇ ਲਾਵਣਗੇ।
ਸਿੱਖਾਂ ਲੈ ਜਾਏਗਾ ਬਾਈ? ਬੋਲੋ ਹੀ ਬੋਲੋ। ਬੋਲਦਾ ਕੋਈ? ਆ ਤਿੰਨ ਸੌ ਰੁਪਿਆ, ਤਿੰਨ ਸੌ ਰੁਪਿਆ, ਤਿੰਨ ਸੌ ਰੁਪਿਆ, ਤਿੰਨ ਸੌ ਰੁਪਿਆ ਬੋਲਣਾ ਬਾਈ ਕਿ ਨਾ? ਪੰਜ, ਤਿੰਨ ਸੌ ਪੰਜ ਰੁਪਏ ਬੋਲਾਂਗੇ ਨਾ? ਤਿੰਨ ਸੌ ਪੰਜ ਰੁਪਏ ਬਾਈ ਜੀ।
ਲਓ ਵੀ ਤਿੰਨ ਸੌ ਤੇ ਪੰਜ ਰੁਪਏ ਲੱਗੀ ਵੀ ਅੰਦਰ ਦੀ ਤੂੜੀ ਇਹ ਆ। ਤੇ ਬਾਕੀ ਬਈ ਉੱਪਰ ਜਿਹੜੀਆਂ
ਆ ਜਾ ਫਿਰ।
ਕਰੋ ਚੈੱਕ।
ਰੌਲਾ ਤਾਂ ਪਾਈ ਨਾ ਟਰਾਲੀ ਦਾ, ਤੈਨੂੰ ਪਤਾ ਨਹੀਂ ਰੇਟ ਕੀ ਲੱਗ ਗਈ।
ਮੈਨੂੰ ਕਿੱਥੇ ਪਤਾ, ਦੱਸਦਾ ਹੀ ਤੂੰ।
ਕਿਹਦੀ ਆ ਬਾਈ? ਬਾਹਰ ਦੀ ਗਿੱਲੀ ਗੁੱਲੀ ਤਾਂ ਨਹੀਂ
ਬਾਹਰ ਦੀ ਆ ਜਿਹੜਾ ਕੁਛ ਹੈਗਾ ਵਿੱਚ ਹੀ ਭਾਵੇਂ
ਆ? ਵੇਖ ਕੇ ਵਿੱਚੋਂ ਬਾੜੀ ਨਾ ਨਿਕਲੇ ਬਾਈ ਯਾਰ, ਉੱਥੇ ਜਾ ਕੇ ਰੌਲਾ ਪੈਂਦਾ ਤਾਂ ਪੁੱਛਦੇ ਆ ਭਰਾਵਾ।
ਹਾਂ, ਨਹੀਂ ਨਹੀਂ ਵੀ ਜਿਹੜਾ ਕੁਛ
ਚੱਲ ਢਾਈ ਸੌ ਰੱਖ, ਢਾਈ ਸੌ ਰੱਖ,
ਬੋਲੋ ਜੀ। ਢਾਈ ਸੌ ਰੁਪਿਆ, ਸੱਠ ਰੁਪਏ,
ਸੱਠ ਰੁਪਏ।
ਸੱਤਰ ਕਰ, ਅੱਸੀ ਕਰ।
ਸੱਤਰ, ਅੱਸੀ।
ਤੂੰ ਇਕੱਲਾ ਹੀ ਕਰੀ ਜਾਂਦਾ ਸੀ।
ਚੱਲ ਤੂੰ ਕਰ ਲਾ ਹੁਣ, ਤੂੰ ਕਰ ਲਾ, ਕਰ ਲਾ ਹੁਣ।
ਬੋਲੀ ਜਾਂਦੇ ਫਿਰ ਕੀ ਆ? ਅੱਸੀ ਰੁਪਏ, ਦੋ ਸੌ ਅੱਸੀ ਰੁਪਏ, ਪਚਾਸੀ,
ਪਚਾਸੀ,
ਨੱਬੇ ਕਰ
ਨੱਬੇ, ਤਿੰਨ ਸੌ,
ਤਿੰਨ ਸੌ,
ਦੇ ਲਾ ਇਹਨੂੰ।
ਤਿੰਨ ਸੌ ਬੋਲਾਂਗੇ ਨੇ?
ਪੰਜ,
ਪੰਜ, ਤਿੰਨ ਸੌ ਦਸ, ਪੰਦਰਾਂ, ਵੀਹ, ਪੱਚੀ,
ਦਸ, ਪੰਦਰਾਂ, ਵੀਹ,
ਤਿੰਨ ਸੌ ਪੱਚੀ ਬੋਲਾਂਗੇ ਨੇ, ਤੀਹ ਰੁਪਏ, ਪੈਂਤੀ, ਚਾਲੀ, ਪੰਤਾਲੀ, ਸਾਢੇ ਤਿੰਨ ਸੌ, ਚੁੰਜਾ, ਸੱਠ, ਪੈਂਹਠ, ਸੱਤਰ, ਤਿੰਨ ਸੌ ਸੱਤਰ ਬੋਲਾਂਗੇ ਨੇ, ਤਿੰਨ ਸੌ ਸੱਤਰ। ਬਾਈ ਕਿੱਥੇ ਵੀਰੇ ਆਪ ਢੱਲ ਵੀ ਕਿਹਦੀ ਡਾਲੀ ਬਾਈ?
ਲੋ ਵੀ ਤਿੰਨ ਸੌ ਸੱਤਰ ਰੁਪਏ ਲੱਗੀ ਵੀ ਤੂੜੀ। ਰੰਗ ਥੋੜਾ ਜਿਹਾ ਜ਼ਰੂਰ ਹੈਗਾ ਪਰ ਤੂੜੀ ਉਂਝ ਸੁੱਕੀ ਆ ਤੇ ਕੋਈ ਰੀਨ ਰੂਣ ਇੰਨੀ ਹੈ ਨਹੀਂ ਵਿੱਚ। ਬਾਕੀ ਅੱਗੇ ਦੇਖਦੇ ਆ ਬਈ।
ਅੱਜ ਤੇ ਪੈਲਸ ਬਣਿਆ ਨਾ ਉਹ ਨਾਲ ਹੀ ਆ ਨਵਾਂ।
ਓਕੇ ਵੇਲਾ
ਬਾਹਰ ਦੀ ਆ।
ਆ ਵੀ ਬਾਹਰ ਦੀ ਬਾਈ ਸਾਰੀ।
ਨਿਕਲੋ ਇੱਕੋ ਜੀ ਸਾਰੀ।
ਚੱਲ ਵੀ ਕਿਵੇਂ
ਚੱਲ ਸੇ ਰੱਖ। ਕਿਹਦੀ ਹੈ ਟਰਾਲੀ?
ਇਹ ਵੀ ਆਪਣਾ ਹੀ।
ਟਰਾਲੀ ਕਿਹਦੀ ਵੀਰੇ?
ਆਪਣੀ ਆ।
ਆਵੇ ਖੜਾ ਬਾਈ। ਅੱਛਾ, ਬੋਲੋ ਜੀ।
ਤਿੰਨ
ਤਿੰਨ ਸੌ ਰੁਪਿਆ, ਤਿੰਨ ਸੌ ਰੁਪਿਆ, ਪੰਜ ਰੁਪਏ, ਸਾਢੇ ਤਿੰਨ ਸੌ, ਸੱਠ, ਪੈਂਹਠ, ਸੱਤਰ, ਪਝੱਤਰ, ਅੱਸੀ, ਪਚਾਸੀ, ਨੱਬੇ, ਪਚਾਨਵੇਂ, ਚਾਰ ਸੌ ਪੰਜ, ਦਸ, ਪੰਦਰਾਂ, ਵੀਹ, ਪੱਚੀ, ਤੀਹ, ਪੈਂਤੀ, ਚਾਲੀ, ਪੰਤਾਲੀ, ਚਾਰ ਸੌ ਪੰਤਾਲੀ ਬੋਲਾਂਗੇ ਨੇ, ਸਾਢੇ ਚਾਰ ਸੌ।
ਦਸ ਸੱਠ ਸੱਤਰ ਅੱਸੀ ਨੱਬੇ ਸੌ ਦਸ ਵੀਹ ਤੀਹ
ਬਾਈ ਸਿੱਖਾਂ ਲੈ ਜਾਏਗਾ,
ਇਹ ਤਾਂ ਸੰਧਵਾਂ ਨਹੀਂ ਦੇ ਪਿੰਡ ਬਾਈ, ਸੰਧਵਾਂ ਲੈ
ਖੜ ਜਾ, ਚੱਲਦੇ ਆਂ।
ਸਿੱਖਾਂ ਲੈ ਜਾਏਗਾ।
ਕੋਈ ਨਹੀਂ, ਕੋਈ ਨਹੀਂ।
ਨੇੜੇ ਹੀ ਆ, ਨੇੜੇ ਹੀ ਆ ਇੱਧਰ ਹੀ।
ਸਾਢੇ ਚਾਰ ਸੌ, ਸਾਢੇ ਚਾਰ ਸੌ ਬੋਲਾਂਗੇ ਨੇ, ਸਾਢੇ ਚਾਰ ਸੌ ਲਿਖੀ ਰਾਜੂ ਓਏ।
ਲੋ ਵੀ ਸਾਢੇ ਚਾਰ ਸੌ ਰੁਪਏ ਵੀ ਹਲੇ ਤੱਕ ਦਾ ਜਿਹੜਾ ਟੌਪ ਦਾ ਰੇਟ ਆ। ਤੂੜੀ ਬਈ ਇਹ ਉਂਝ ਹੈ ਬਾਹਰ ਦੀ ਆ ਪਰ ਸੁੱਕੀ ਆ, ਅੰਦਰ ਵਰਗੀ ਬਿਲਕੁਲ ਤੂੜੀ ਆ, ਦੇਖ ਸਕਦੇ ਹੋ ਤੁਸੀਂ। ਬਾਕੀ ਅੱਗੇ ਦੇਖਾਂਗੇ ਬਈ।
ਆਹੋ, ਉਹ ਤਾਂ ਜਾਣਗੇ ਹੀ।
ਕਿਹਦੀ ਟਰਾਲੀ ਵੀਰੇ?
ਹਾਂਜੀ, ਆਪਣੇ
ਅੰਦਰ ਦੀ, ਅੰਦਰ ਦੀ ਤੂੜੀ ਬੋਲੋ ਜੀ।
ਅੰਦਰਲੇ ਅੰਦਰਲੇ
ਸਾਢੇ ਤਿੰਨ ਸੌ ਰੁਪਿਆ, ਸਾਢੇ ਤਿੰਨ ਸੌ, ਚੁੰਜਾ, ਸੱਠ, ਪੈਂਹਠ, ਸੱਤਰ, ਚਾਰ ਸੌ ਦਸ, ਪੰਦਰਾਂ, ਵੀਹ, ਪੱਚੀ, ਤੀਹ, ਪੈਂਤੀ, ਚਾਲੀ, ਚਾਰ ਸੌ ਚਾਲੀ ਬੋਲਾਂਗੇ ਨੇ, ਚਾਰ ਸੌ ਚਾਲੀ।
ਸੱਠ ਦਸ ਵੀਹ ਤੀਹ ਚਾਲੀ
ਬਈ ਕਿੱਥੇ ਜਾਣੀ?
ਇੱਥੇ ਕੋਠਿਆਂ 'ਚ ਇਹ ਜਾਣੀ ਹੈ, ਇੱਕੇ ਥਾਂ ਹੀ।
ਲੋ ਬਈ ਚਾਰ ਸੌ ਤੇ ਚਾਲੀ ਰੁਪਏ ਵੀ ਲੱਗੀ ਆ ਅੰਦਰ ਦੀ ਤੂੜੀ ਇਹ ਆ। ਤੇ ਬਾਕੀ ਬਈ ਅੱਗੇ ਦੇਖਾਂਗੇ ਕਿੱਥੋਂ ਤੱਕ ਜਿਹੜਾ ਰੇਟ ਜਾਂਦਾ। ਕੱਲ ਦਾ ਵੀ ਜਿਹੜਾ ਟੌਪ ਰੇਟ ਸੀ ਚਾਰ ਸੌ ਪਚਾਨਵੇਂ ਰੁਪਏ। ਬਾਕੀ ਅੱਜ ਦੇਖਦੇ ਹਾਂ, ਅੱਜ ਟਰਾਲੀਆਂ ਵੀ ਕੱਲ ਨਾਲੋਂ ਜ਼ਿਆਦਾ ਆਈਆਂ, ਅੱਜ ਉੱਨੀ ਵੀਹ ਨਗ ਆਏ ਆ। ਅਗਲੀ ਟਰਾਲੀ ਤੂੜੀ ਚੈੱਕ ਕਰ ਸਕਦੇ ਹੋ ਤੁਸੀਂ, ਸੁੱਕੀ ਆ ਵੀ ਤੂੜੀ ਇਹ ਵੀ ਤੇ ਰੰਗ ਥੋੜਾ ਜਿਹਾ ਹੈਗਾ।
ਆ ਕਿਹਦੀ ਆ ਬਾਈ?
ਆਪਣੀ ਆਈ।
ਤੇਰੇ ਗਾਹਕ ਨਹੀਂ ਆਇਆ ਅੱਜ?
ਨਹੀਂ ਹੈਗਾ।
ਬੋਲੋ ਜੀ। ਗਿੱਲੀ ਗੁੱਲੀ ਤਾਂ ਨਹੀਂ ਬਾਈ?
ਨਾ ਨਾ, ਨਹੀਂ ਨਿਕਲੂ ਜਿਵੇਂ ਹੈਗੀ ਆ।
ਹਾਂ ਬਾਈ, ਫੌਜ ਗਿਆ ਆ ਸਗਰ ਪਰੇ ਲੈ ਆ ਜਾ।
ਚੱਲ ਚੱਲ, ਅਗਲੀ ਦੇ ਕਰ ਫਿਰ, ਨਹੀਂ ਤਾਂ।
ਬੋਲਦਾ ਬਾਈ ਕੋਈ ਇੱਥੇ?
ਚੱਲ ਚੱਲ।
ਲਓ ਬਈ, ਕੋਈ ਨਹੀਂ ਬੋਲਿਆ ਇਹਦੇ ਤੇ। ਬਾਕੀ ਅੱਗੇ ਦੇਖਦੇ ਆ ਵੀ, ਕਿਉਂਕਿ ਅੱਜ ਤੂੜੀ ਦੀਆਂ ਟਰਾਲੀਆਂ ਬਹੁਤ ਆਈਆਂ।
ਕਿਹਦੀ ਆ ਬਾਈ? ਅੰਦਰ ਦੀ ਅੰਦਰ ਦੀ ਥੋੜੀ ਬੋਲੋ ਜੀ। ਨਹੀਂ ਬੋਲ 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 ਫਿਰ। ਬਸ ਬਸ ਬਸ, ਬੋਲੋ ਜੀ ਬੋਲੋ। ਹਾਂ ਬਾਈ, ਢਾਈ ਸੌ ਰੁਪਿਆ, ਢਾਈ ਸੌ ਰੁਪਿਆ, ਢਾਈ ਸੌ ਰੁਪਿਆ, ਢਾਈ ਸੌ ਬੋਲਾਂਗੇ ਨਾ?
ਲੱਖ ਢਾਈ ਸੌ ਰੱਖ।
ਤਿੰਨ ਸੌ ਰੱਖ ਯਾਰ।
ਤਿੰਨ ਸੌ ਰੁਪਿਆ। ਕਿੱਥੇ ਜਾਣੀ ਬਾਈ?
ਉਹ ਆਵੇ ਜਾਣੀ ਹੈ।
ਜਾਉ ਦੂਗਾ। ਤਿੰਨ ਸੌ ਰੁਪਿਆ।
ਪੰਜ ਕਰ।
ਪੰਜ, ਦਸ, ਪੰਦਰਾਂ, ਵੀਹ, ਪੱਚੀ, ਤੀਹ, ਪੈਂਤੀ, ਸਾਢੇ ਤਿੰਨ ਸੌ, ਸਾਢੇ ਤਿੰਨ ਸੌ ਬੋਲਾਂਗੇ ਨਾ? ਹਾਂ ਵੀ ਰੂਪ, ਸਾਢੇ ਤਿੰਨ ਸੌ ਬਾਈ ਜੀ। ਦੇਖੀ ਬਾਈ,
ਲੋ ਵੀ, ਇਹ ਰੇਟ ਲੱਗੀ ਹੈ ਸਾਢੇ ਤਿੰਨ ਸੌ ਰੁਪਈਆ, ਦੇਖ ਸਕਦੇ ਹੋ। ਬਾਕੀ ਬਈ ਰੇਟ ਦੀ ਗੱਲ ਕਰੀਏ, ਕੱਲ ਨਾਲੋਂ ਵੀ ਥੋੜਾ ਜਿਹਾ ਡਾਊਨ ਹੋਇਆ ਅੱਜ, ਕਿਉਂਕਿ ਟਰਾਲੀਆਂ ਜ਼ਿਆਦਾ ਆਈਆਂ। ਬਾਕੀ ਅੱਗੇ ਦੇਖਦੇ ਆ ਬਈ।
ਖਰਚਾ ਖਰਚਾ ਇੱਕ ਮਿੰਟ।
ਤੋੜਨੀ ਆ ਆਹੀ ਭਾ। ਕੀ ਗੱਲ, ਇਹ ਤਾਂ ਬੜਾ ਕਿੱਥੀ ਆ ਤੂੰ।
ਓਏ ਆ ਜਾ ਭਰਾਵਾ। ਕਿਹਦੀ ਆ ਬਾਈ ਇਹ?
ਆਪਣੀ ਹੈ ਬਾਈ, ਆਪਣੀ। ਘਰੇ ਤੂੰ
ਅੰਦਰ ਦੀ ਥੋੜੀ ਬੋਲੋ ਜੀ, ਬੋਲੋ ਬੋਲੋ।
ਕੀ ਬੋਲਿਆ?
ਕੁਛ ਨਹੀਂ ਬੋਲਿਆ ਉੱਥੇ, ਕਹਿੰਦੇ ਉਹੀ ਪਾ ਹੈ।
ਤਿੰਨ ਸੌ ਬੋਲ। ਤਿੰਨ ਸੌ।
ਤਿੰਨ ਸੌ, ਤਿੰਨ ਸੌ, ਪੰਜ, ਦਸ, ਪੰਦਰਾਂ, ਵੀਹ, ਪੱਚੀ, ਤੀਹ, ਪੈਂਤੀ, ਚਾਲੀ, ਪੰਤਾਲੀ, ਸਾਢੇ ਤਿੰਨ ਸੌ, ਸਾਢੇ ਤਿੰਨ ਸੌ ਬੋਲਾਂਗੇ ਨੇ ਹੈ।
ਪੰਜ ਕਰ। ਪੰਦਰਾਂ, ਪੱਚੀ, ਪੈਂਤੀ, ਪੰਤਾਲੀ।
ਚੁੰਜਾ, ਸੱਠ, ਸੱਤਰ, ਪਝੱਤਰ, ਅੱਸੀ, ਪਚਾਸੀ, ਨੱਬੇ, ਚਾਰ ਸੌ, ਚਾਰ ਸੌ ਬੋਲਾਂਗੇ ਨੇ? ਪੰਜ, ਚਾਰ ਸੌ ਪੰਜ, ਦਸ, ਚਾਰ ਸੌ ਦਸ ਬੋਲਾਂਗੇ ਨੇ? ਚਾਰ ਸੌ ਦਸ ਬਾਈ। ਸੰਧਮੀ, ਸੰਧਮੀ ਜਾਊਗੀ ਦੋ ਸੌ ਰੁਪਏ ਕਿਰਾਇਆ। ਸੰਧਮੀ ਜਾਣੀ ਆ ਬਾਹਰ।
ਲੋ ਵੀ, ਚਾਰ ਸੌ ਤੇ ਦਸ ਰੁਪਈਏ ਜਿਹੜੀ ਲੱਗੀ ਆ।
ਬਾਈ ਲਿਖੀ ਦੋ ਸੌ ਰੁਪਏ ਕਿਰਾਇਆ।
ਬਾਕੀ ਅੱਗੇ ਦੇਖਦੇ ਆ।
ਕੱਲ ਭਰਾਵਾ, ਕੱਲ ਕੱਲ ਇੱਕ ਬੰਦਾ ਮੈਨੂੰ ਲੈ ਗਿਆ ਸੰਧਮੀ।
ਹਾਂ ਬਈ ਰਾਜੂ, ਰਾਜੂ ਕਿੱਧਰ ਗਿਆ? ਵੀਡੀਓ ਵਾਲਾ
ਇੱਥੇ
ਉਹ ਟਰਾਲੀਆਂ ਦੀ ਭੇਜਣੀ ਆ, ਪਤਾ ਨੀ ਕਿੱਧਰ ਗਿਆ।
ਇੱਥੇ ਹੀ ਉਹ ਹੋਊਗਾ ਯਾਰ।
ਓ ਰਾਜੂ, ਇਹਨੂੰ ਦੱਸ ਕਿੱਥੇ ਲਿਜਾਣੀ ਆ, ਫੇਰ ਹੀ ਜਾਊਗਾ ਨਾ। ਇੱਧਰ ਹੀ ਆਪਣੀ ਆ ਬਰਗਾੜੀ ਕੋਲੇ।
ਐਵੇਂ ਨਾ ਕਹਿ ਦੇ ਭੇਜਦਾ ਨੰਬਰ ਨੰਬਰ ਹੈਗਾ ਤਾਂ ਫੋਨ ਲਾਏ ਅਗਲੇ ਨੂੰ।
ਇਹ ਪੈਸੇ ਪਾਏ ਆ ਉਹਨੇ, ਪੈਸੇ ਪਾਏ ਆ ਕੱਲ।
ਆਹੋ, ਕਰ ਉਹ ਪਕਾਏ ਪੈਸੇ ਉਹ ਲਾ
ਰਾਊ ਵਾਲੀ,
ਹਾਂ, ਮੁੜ ਕੇ ਉਹੀ ਆਖਿਆ ਵੀ ਰੌਲਾ
ਗਏ ਆ,
ਰਾਊ ਵਾਲੀ, ਰਾਊ ਕੇ
ਨਾ ਪਵੇ।
ਨਾ ਹੋਵੇ ਇਹਨਾਂ ਦੀ।
ਤਾਂ ਉਹ ਬਾਘੇ ਪੁਰਾਣੇ ਕੋਲ ਜਾਵੇ, ਰਾਊ ਵਾਲਾ ਇਹ।
ਨਹੀਂ, ਇੱਥੇ ਆ ਬਰਗਾੜੀ ਕੋਲੇ ਆਏ ਆ।
ਨਹੀਂ, ਹੋਰ ਕੋਈ ਵੇਖੋ ਨੇੜੇ ਯਾਰ।
ਰਾਊ ਵਾਲਾ।
ਰਾਮ ਕੇ ਨਹੀਂ ਹੋਰ ਤਾਂ ਕੀ ਦੱਸਾਂ। ਨਹੀਂ ਯਾਰ, ਹੋਰ ਕੋਈ ਵੇਖ ਤੂੰ ਬਸ।
ਉਹ ਫੋਨ ਤੇ ਪੁੱਛ ਲਈ ਅੱਜ ਕੱਲ, ਨਹੀਂ ਤਾਂ ਕੱਲ, ਨਹੀਂ ਤਾਂ।
ਨਹੀਂ, ਹੋਰ ਕੋਈ ਬੋਲੀ ਲਾ ਯਾਰ।
ਹਾਂ, ਬੋਲ ਬਾਈ, ਬੋਲੋ ਬੋਲੋ।
ਨਹੀਂ ਤਿੰਨ ਸੌ ਰੱਖ ਯਾਰ।
ਤਿੰਨ ਸੌ ਰੁਪਿਆ, ਤਿੰਨ ਸੌ ਰੁਪਿਆ, ਤਿੰਨ ਸੌ ਰੁਪਿਆ, ਤਿੰਨ ਸੌ ਬੋਲਾਂਗੇ ਨੇ।
ਬਈ ਬੋਲੀ ਹੋਣ ਲੱਗੇ ਬਈ, ਤਿੰਨ ਸੌ ਰੱਖਦਾ ਰੇਟ ਤੁਹਾਡਾ।
ਪੁੱਛ ਲੈ ਬੰਦਾ ਜਾਂਦਾ ਏਰੀਆ, ਪੁੱਛ ਕਿੱਥੋਂ ਦਾ ਬਾਈ।
ਤਿੰਨ ਸੌ ਤੋਂ ਸ਼ੁਰੂ ਕਰਤਾ ਜੀ। ਕਿਹੜਾ ਪਿੰਡ ਸੀ ਤੁਹਾਡਾ? ਫਿਰ ਬੋਲੀ ਜਾਂਦਾ।
ਬੈਰੋ ਕੇ
ਰੁਪਿਆ ਪੰਦਰਾਂ ਸੌ ਕਿਰਾਇਆ ਲੱਗੂ ਲੱਗਦਾ।
ਬੋਲ ਬੋਲ ਬੋਲ, ਪੁੱਛ ਹੁਣ।
ਬਈ ਕਾ ਕਿਰਾਇਆ ਕਹਿੰਦਾ ਬਈ ਪੰਦਰਾਂ ਸੌ ਰੁਪਿਆ। ਹੈਲੋ। ਤਿੰਨ ਸੌ ਰੁਪਿਆ ਹਜੇ ਲੱਗ ਰੱਖਿਆ ਰੇਟ ਆਪਾਂ। ਹਾਂਜੀ, ਅੰਦਰ ਦੀ ਬਈ ਬੜਾ ਤਿੰਨ
ਉਹ ਹਜੇ ਬੋਲੀ ਰੱਖੀ ਆ, ਇਹ ਨਾ ਹੋਵੇ ਚਾਰ ਸੌ
ਅਜੇ ਬੋਲੀ ਰੱਖੀ ਐ, ਨਹੀਂ ਪਤਾ ਸਾਢੇ ਤਿੰਨ ਸੌ ਹੋ ਜੇ।
ਬੋਲੀ ਬੋਲੀ ਰੱਖੀ ਹੈ ਬਈ ਹਜੇ ਤੱਕ ਤਿੰਨ ਸੌ ਦੇ।
ਆ ਤਿੰਨ ਸੌ ਰੁਪਿਆ, ਦਸ ਰੁਪਏ, ਪੰਦਰਾਂ, ਵੀਹ, ਪੱਚੀ, ਸਾਢੇ ਤਿੰਨ ਸੌ, ਚੁੰਜਾ, ਸੱਠ, ਪੈਂਹਠ, ਤਿੰਨ ਸੌ ਪੈਂਹਠ ਬੋਲਾਂਗੇ ਨਾ।
ਹਾਂ, ਆ ਤੂੰ ਸੁਣੀ ਚੱਲ। ਪੰਦਰਾਂ, ਪੱਚੀ, ਪਚਵੰਜਾ, ਪੈਂਹਠ,
ਤਿੰਨ ਸੌ ਪੈਂਹਠ ਰੁਪਏ ਨਹੀਂ ਵੇਚਣੀ ਬਈ।
ਨਹੀਂ ਵੇਚੀ ਬਈ ਇਹਨਾਂ ਨੇ ਤਿੰਨ ਸੌ ਦਾ।
ਲੋ ਵੀ ਤਿੰਨ ਸੌ ਪੈਂਹਠ ਰੁਪਏ ਲੱਗੀ ਸੀ ਵੀ ਇਹ।
ਹਾਂ, ਜਾਊਗੀ।
ਕਰ ਸਕਦੇ ਹੋ ਚੈੱਕ ਤੁਸੀਂ।
ਹਾਂਜੀ, ਵੱਧ ਗਏ ਤਿੰਨ ਸੌ ਰੁਪਿਆ।
ਜਾਓਗੇ ਬਈ ਵੈਰੋ ਵੈਰੋ ਕੇ ਜਾਓਗੇ? ਵੈਰੋ ਕੇ
ਜਾ ਵੜਾਂਗੇ, ਕਿਰਾਇਆ ਲੱਗੂ ਬਾਈ।
ਹਾਂ, ਕਿਰਾਇਆ ਲੱਗੂ ਬਈ।
ਹਾਂ,
ਹਾਂ,
ਆ ਡਾਕੂ ਜਿਹਾ ਕਿੱਧਰੋਂ ਆ ਗਿਆ ਇਹ? ਕਿੰਨੇ ਪੈਸੇ ਆ?
ਇਹ ਪੈਂਤੀ ਸੌ ਰੁਪਿਆ ਜਾਂ ਜਿੰਦੇ ਨੂੰ ਫੜਾ ਦੀ ਜਾਂ ਬੋਲ ਨੂੰ ਫੜਾ ਦੀ, ਨੀਲੇ ਨੂੰ ਦੇ।
ਇਹ ਬਾਅਦ ਚ ਕਰ ਲਾਂਗੇ
ਨੀਲੇ ਹੁੰਦੇ ਨੇ, ਨੀਲੇ ਨੂੰ ਨੀ ਦਿੰਦਾ ਮੈਂ।
ਜਾਂ ਮੈਨੂੰ ਫੜਾ ਦੇ ਯਾਰ ਨੀਲੇ ਨੂੰ ਦੇ।
ਆਉਂਦੇ ਦੇ ਦਈਏ ਤੈਨੂੰ।
ਤੂੰ ਨੀਲੇ ਨੂੰ ਜਾਣਾ, ਮੈਂ ਵੀ ਨੀਲੇ ਦਾ ਪਿੰਡ ਹੀ ਆ।
ਲੈ, ਨੀਲੇ ਦੇ ਕੱਪੜੇ ਵੇਖਿਆ ਤੂੰ ਕਿਵੇਂ ਹੁੰਦੇ? ਹਾਂ, ਬੋਲ ਬਾਈ।
ਹਾਂ।
ਤਿੰਨ ਸੌ ਦਸ,
ਤਿੰਨ ਸੌ ਦਸ, ਪੰਦਰਾਂ, ਸਾਢੇ ਤਿੰਨ ਸੌ, ਪਚਵੰਜਾ, ਸੱਠ, ਸੱਤਰ, ਅੱਸੀ, ਨੱਬੇ, ਚਾਰ ਸੌ, ਚਾਰ ਸੌ ਬੋਲਾਂਗੇ ਨੇ।
ਪਚਵੰਜਾ, ਨੱਬੇ।
ਚਾਰ ਸੌ ਰੁਪਏ ਬਾਈ ਜੀ।
ਲੋ ਵੀ ਚਾਰ ਸੌ ਰੁਪਏ ਵੀ ਲੱਗੀ ਇਹ ਤੇ ਅੰਦਰ ਦੀ ਤੂੜੀ ਬਾਕੀ ਇਹ ਆ। ਬਾਕੀ ਵੀ ਅੱਗੇ ਹਲੇ ਕਾਫੀ ਟਰਾਲੀਆਂ ਪਈਆਂ, ਘੱਟੋ ਘੱਟ ਅੱਠ ਨੌ ਨਗ ਹੋਰ ਪਏ ਆ। ਤੇ ਬਾਕੀ ਵੀ ਰੇਟ ਵੀ ਅੱਜ ਚਾਰ ਸੌ ਦੇ ਆਸ-ਪਾਸ ਜਿਹੜਾ ਚੱਲ ਰਿਹਾ।
ਬੰਦੇ ਨੂੰ ਦੇ
ਹੂੰ
ਫੋਨ ਤੇ ਹੀ ਲਾਉਣਾ।
ਹੂੰ।
ਜਾਏਗਾ ਲਾਲੇ ਨੇ ਟਰਾਲੀ ਕਿੱਥੇ ਵੀਰੇ?
ਕੁਹਾਰ ਵਾਲੇ, ਕੁਹਾਰ ਵਾਲੇ ਜਾਓ।
ਕੁਆਰ ਵਾਲੇ ਜਾਏਗਾ?
ਕਿਹੜੇ ਪਿੰਡ, ਕਿੱਧਰੋਂ ਆ ਬਾਈ?
ਹਾਂ, ਛੋਟੀ ਪਾਣੀ ਤੇ ਜਾ ਵੜੂਗਾ, ਤੇਰੇ ਨੇੜੇ ਆ।
ਉੱਧਰ ਕਿੱਧਰ?
ਤੇਰਾ ਨੰਬਰ ਦੇਊਗਾ ਇਹ।
ਨੱਥੇ ਵਾਲੇ ਜਾੜੇਗਾ?
ਨੱਥੇ ਵਾਲੇ ਜਾਏਗਾ?
ਆ ਬਾਬੇ ਕਾਲੇ ਮਾਰ ਦੇ।
ਹਾਂ, ਜਾ ਵੜੂਗਾ ਬਈ, ਜਾ ਵੜੂਗਾ।
ਕਿਤੇ ਵੀ ਨਹੀਂ ਜਾਣਾ।
ਆਵੇ ਨਾਲ ਹੀ ਆ, ਦੋ ਸੌ ਰੁਪਿਆ। ਬੋਲੋ ਜੀ, ਬੋਲੋ ਬੋਲੋ। ਚਾਰ ਸੌ, ਚਾਰ ਸੌ ਪੰਜ, ਚਾਰ ਸੌ ਪੰਜ, ਚਾਰ ਸੌ ਪੰਜ, ਚਾਰ ਸੌ ਵੀਹ, ਪੱਚੀ, ਸਾਢੇ ਚਾਰ ਸੌ, ਪਚਵੰਜਾ, ਚਾਰ ਸੌ ਪਚਵੰਜਾ। ਬੋਲਾਂਗੇ ਨੇ? ਸੱਤਰ, ਪਝੱਤਰ, ਪੰਜ ਸੌ ਰੁਪਿਆ, ਪੰਜ ਰੁਪਏ, ਪੰਜ ਸੌ ਪੰਜ। ਬੋਲਦਾ ਕੋਈ? ਪੰਜ ਸੌ ਪੰਜ ਇੱਥੇ ਹੀ ਲਾਉਣੀ ਆ।
ਲਓ ਬਈ, ਪੰਜ ਸੌ ਤੇ ਪੰਜ ਰੁਪਏ ਲੱਗੀ ਆ ਵੀ ਟੌਪ ਦਾ ਰੇਟ ਅੱਜ ਦਾ, ਦੇਖ ਸਕਦੇ ਹੋ ਤੁਸੀਂ।
ਪੰਜ ਸੌ ਪੰਜ ਬਾਈ।